ਰਹੇ ਹੋ ਤੇ ਮੈਂ ਤੁਹਾਡੇ ਨਾਲ ਸ਼ਿਕਸ਼ਾ ਕਸ਼ਯਪ। ਅਸਥੀਆਂ ਵਿਸਰਜਨ ਦੇ ਲਈ ਜਾ ਰਹੇ ਪਰਿਵਾਰ ਦੇ ਨਾਲ ਭਾਣਾ ਵਾਪਰਿਆ ਹੈ। ਸੜਕ ਹਾਦਸੇ ਦੇ ਵਿੱਚ ਪਰਿਵਾਰ ਦੇ ਛੇ ਜਣਿਆਂ ਦੀ ਜਾਨ ਚਲੀ ਗਈ ਹੈ। ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਗੱਡੀ ਖੜੇ ਟਰੱਕ ਦੇ ਨਾਲ ਜਾ ਵੱਜਦੀ ਹੈ ਔਰ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਛੇ ਜਣਿਆਂ ਦੀ ਮੌਤ ਹੋਈ ਹੈ। ਕਰਨਾਲ ਦੇ ਰਹਿਣ ਵਾਲਾ ਇਹ ਪਰਿਵਾਰ ਦਰਅਸਲ ਅਸਥੀਆਂ ਵਿਸਰਜਨ ਦੇ ਲਈ ਸਵੇਰੇ ਘਰੋਂ ਨਿਕਲਿਆ ਸੀ, ਪਰ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ, ਜਿਸ ਦੇ ਵਿੱਚ ਦੋ ਮਹਿਲਾਵਾਂ ਸਮੇਤ ਛੇ ਜਣਿਆਂ ਦੀ ਮੌਤ ਹੋਈ ਹੈ। ਦਰਦਨਾਕ ਮੌਤ ਜੋ ਹੈ ਇਹ ਕਹਿ ਸਕਦੇ ਆ। ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਇਹ ਪੂਰਾ ਦਾ ਪੂਰਾ ਪਰਿਵਾਰ ਜੋ ਹੈ ਬੈਠਾ ਹੋਇਆ ਸੀਗਾ। ਅਸਥੀਆਂ ਵਿਸਰਜਨ ਦੇ ਲਈ ਇਹ ਪਰਿਵਾਰ ਨਿਕਲਿਆ ਸੀ ਘਰੋਂ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਏਗਾ। ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕਰਨਾਲ ਦੇ ਰਹਿਣ ਵਾਲੇ ਛੇ ਪਰਿਵਾਰ ਜੋ ਨੇ, ਛੇ ਮੈਂਬਰ ਜੋ ਨੇ ਪਰਿਵਾਰ ਦੇ, ਉਹਨਾਂ ਦੀ ਜਾਨ ਚਲੀ ਗਈ ਹੈ। ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ ਹੈ। ਹਰਿਦੁਆਰ ਅਸਥੀਆਂ ਵਿਸਰਜਨ ਦੇ ਲਈ ਪਰਿਵਾਰ ਜਾ ਰਿਹਾ ਸੀ, ਪਰ ਇਸ ਦੌਰਾਨ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋ ਔਰਤਾਂ ਸਣੇ ਛੇ ਦੀ ਮੌਤ ਹੋਈ ਹੈ ਤੇ ਗੱਡੀ ਦੇ ਵਿੱਚ ਇਹ ਪੂਰਾ ਪਰਿਵਾਰ ਜੋ ਹੈ ਨਿਕਲਿਆ ਸੀਗਾ। ਹਾਲਾਂਕਿ ਇਸ ਘਟਨਾ ਦੇ ਉੱਤੇ, ਇਸ ਹਾਦਸੇ ਦੇ ਉੱਤੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਜੋ ਹੈ ਬੇਹੱਦ ਦਰਦਨਾਕ ਇਹ ਹਾਦਸਾ ਵਾਪਰਿਆ ਹੈ। ਕਰਨਾਲ ਦਾ ਇਹ ਪਰਿਵਾਰ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਪਰਿਵਾਰ ਦੇ ਇੱਕ ਮੈਂਬਰ ਦੀ ਪਹਿਲਾਂ ਹੀ ਮੌਤ ਹੋਈ ਸੀ, ਕੈਂਸਰ ਤੋਂ ਵਿਅਕਤੀ ਪੀੜਿਤ ਸੀ, ਜਿਸ ਦੀਆਂ ਅਸਥੀਆਂ ਵਿਸਰਜਨ ਦੇ ਲਈ ਇਹ ਪਰਿਵਾਰ ਘਰੋਂ ਨਿਕਲਿਆ ਸੀ, ਪਰ ਇਸ ਦੌਰਾਨ ਰਸਤੇ ਦੇ ਵਿੱਚ ਹੀ ਇਹ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮਹਿੰਦਰ ਸਿੰਘ, ਜਿਸ ਦੀ ਕੈਂਸਰ ਦੇ ਕਾਰਨ ਮੌਤ ਹੋਈ ਸੀ ਤੇ ਉਸ ਦੀ ਅਸਥੀਆਂ ਵਿਸਰਜਨ ਦੇ ਲਈ ਹੀ ਇਹ ਪਰਿਵਾਰ ਘਰੋਂ ਨਿਕਲਿਆ ਸੀ। ਮਹਿੰਦਰ ਦੇ ਪਤਨੀ, ਜੀਜਾ ਅਤੇ ਉਸ ਦੀ ਦੋ ਭੈਣਾਂ ਤੇ ਇੱਕ ਬੱਚਾ ਗੱਡੀ ਦੇ ਵਿੱਚ ਸਵਾਰ ਹੋ ਕੇ ਹਰਿਦੁਆਰ ਜਾ ਰਹੇ ਸੀ ਕਿ ਰਸਤੇ ਦੇ ਵਿੱਚ ਇਹ ਹਾਦਸਾ ਹੋਇਆ। ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਖਟੀਮਾ ਰੋਡ ਦੇ ਉੱਤੇ ਗੱਡੀ ਜੋ ਹੈ ਉਹ ਖੜੇ ਟਰੱਕ ਦੇ ਨਾਲ ਸਿੱਧੀ ਜਾ ਟਕਰਾਉਂਦੀ ਹੈ। ਸੀਸੀਟੀਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਜੋ ਹੈ ਤੇਜ਼ ਰਫ਼ਤਾਰ ਦੇ ਵਿੱਚ ਹੁੰਦੀ ਹੈ, ਜਿਸ ਦੇ ਕਾਰਨ ਸਿੱਧੀ ਟਰੱਕ ਦੇ ਨਾਲ ਜਾ ਟਕਰਾਉਂਦੀ ਹੈ। ਹਾਦਸੇ ਦੇ ਵਿੱਚ ਛੇ ਜਣਿਆਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਇਸ ਘਟਨਾ ਦੇ ਉੱਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਹਾਦਸਾ ਜੋ ਬੇਹੱਦ ਹੀ ਭਿਆਨਕ ਵਾਪਰਿਆ ਹੈ। ਕਰਨਾਲ ਦਾ ਇਹ ਪੂਰਾ ਪਰਿਵਾਰ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ। ਸੜਕ ਹਾਦਸੇ ਦੀਆਂ ਤਸਵੀਰਾਂ ਤੁਸੀਂ ਸੀਸੀਟੀਵੀ ਦੇ ਵਿੱਚ ਵੇਖ ਪਾ ਰਹੇ ਹੋ, ਜਿੱਥੇ ਕਿ ਇਹ ਭਿਆਨਕ ਹਾਦਸੇ ਦੇ ਵਿੱਚ ਛੇ ਜਣਿਆਂ ਦੀ ਜਾਨ ਜਾ ਚੁੱਕੀ ਹੈ। ਸੋ ਹਰਿਦੁਆਰ ਅਸਥੀਆਂ ਵਿਸਰਜਨ ਦੇ ਲਈ ਇਹ ਪਰਿਵਾਰ ਨਿਕਲਿਆ ਸੀ। ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ, ਜਿੱਥੇ ਕਿ ਤੜਕਸਾਰ ਇਸ ਹਾਦਸੇ ਦੇ ਵਿੱਚ ਮੌਕੇ ਤੇ ਹੀ ਛੇ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਜਾਂਦੀ ਹੈ। ਸੋ ਮਹਿੰਦਰ ਨਾਮ ਦੇ ਸ਼ਖਸ, ਜਿਸ ਦੀ ਕੈਂਸਰ ਦੇ ਕਾਰਨ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੀਆਂ ਅਸਥੀਆਂ ਲੈ ਕੇ ਪਰਿਵਾਰ ਜੋ ਹੈ ਹਰਿਦੁਆਰ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ।